ਕੁਲਤਾਰ ਸਿੰਘ ਸੰਧਵਾਂ ਕੋਲੋਂ ਬੀਬੀਆਂ ਨੇ ਮੰਗ ਲਿਆ 1000 ਰੁਪਇਆ। ਇੱਕ ਚੋਣ ਪ੍ਰਚਾਰ ਕਰਨ ਗਏ ਸੀ, ਲੇਕਿਨ ਉੱਥੇ ਜਦੋਂ ਬੀਬੀਆਂ ਨੇ ਘੇਰ ਕੇ ਕੁਲਤਾਰ ਸਿੰਘ ਸੰਧਵਾਂ ਕੋਲੋਂ ਪੁੱਛਿਆ ਕਿ ਸਾਡਾ 1000 ਰੁਪਇਆ ਕਿੱਥੇ ਹੈਗਾ, ਵੋਟਾਂ ਤਾਂ ਤੁਸੀਂ ਲੈਣ ਆ ਗਏ ਹੋ, ਤਾਂ ਉੱਥੇ ਜਿਹੜਾ ਮਾਹੌਲ ਜਿਹੜਾ ਹੈਗਾ ਸੀ ਕਾਫੀ ਉਹ ਭਖ ਗਿਆ। ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਅਸੀਂ ਜਲਦੀ ਹੀ ਤੁਹਾਡੇ 1000 ਰੁਪਏ ਤੁਹਾਡੇ ਖਾਤੇ 'ਚ ਦੇਣਾ ਉਹ ਸ਼ੁਰੂ ਕਰ ਦੇਵਾਂਗੇ, ਲੇਕਿਨ ਕਿਤੇ ਨਾ ਕਿਤੇ ਲੋਕਾਂ ਵੱਲੋਂ, ਬੀਬੀਆਂ ਵੱਲੋਂ ਜਿਹੜੀ ਇਸ ਮੰਗ ਨੂੰ ਲੈ ਕੇ ਜਿਹੜੀ ਹੈਗੀ ਮੰਤਰੀ ਸਾਹਿਬ ਨੂੰ ਕਿਹਾ ਗਿਆ, ਤਾਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਵੀਡੀਓ ਕਾਫੀ ਵਾਇਰਲ ਹੋ ਚੁੱਕੀ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਜਿਹੜੀ ਹੈਗੀ ਸੀ ਲੋਕਾਂ ਦੀ ਇਹ ਡਿਮਾਂਡ ਹੈਗੀ ਸੀ ਕਿ ਤੁਸੀਂ ਤਕਰੀਬਨ 2 ਸਾਲ ਹੀ ਹੋ ਗਏ ਸਰਕਾਰ ਦੇ ਵਿੱਚ ਸਰਕਾਰ ਚਲਾਉਂਦੇ ਨੂੰ, ਲੇਕਿਨ ਅਜੇ ਤੱਕ ਸਾਡਾ 1000 ਰੁਪਇਆ ਉਹ ਨਹੀਂ ਆਇਆ। ਇਹ ਤੋਂ ਦੇਖਦੇ ਹੋਏ ਜਦੋਂ ਅੱਜ ਬੀਤੇ ਦਿਨ ਹੀ ਜਿਹੜੇ ਹੈਗੇ ਸੀ ਕੁਲਤਾਰ ਸਿੰਘ ਸੰਧਵਾਂ, ਜੋ ਕਿ ਸਪੀਕਰ ਹੈਗੇ ਨੇ, ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀ ਕੈਂਡੀਡੇਟ ਦੇ ਹੱਕ ਦੇ ਵਿੱਚ, ਉੱਥੇ ਜਾ ਕੇ ਬੀਬੀਆਂ ਵੱਲੋਂ ਉਹਨਾਂ ਨੂੰ ਘੇਰਾ ਪਾ ਲਿਆ ਕਿ ਘੇਰਾ ਪਾ ਕੇ ਉਹਨਾਂ ਕੋਲੋਂ ਇਹ ਗੱਲ ਪੁੱਛੀ ਗਈ ਕਿ ਤੁਸੀਂ ਸਾਡਾ 1000 ਰੁਪਇਆ ਕਦੋਂ ਸਾਡੇ ਤੱਕ ਪਹੁੰਚਾਓਗੇ। ਇਹ ਵੀਡੀਓ ਨੂੰ ਦੇਖ ਕੇ ਤੁਹਾਨੂੰ ਵੀ ਆਪਣੇ ਤੁਸੀਂ ਰਾਏ ਜ਼ਰੂਰ ਦਿਓ, ਕਿਉਂਕਿ ਵੀਡੀਓ ਜਿਹੜੀ ਹੈਗੀ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਅੱਗ ਵਾਂਗੂ ਫੈਲਦੀ ਪਈ ਹੈਗੀ ਹੈ, ਕਿਉਂਕਿ ਜਿਹੜਾ ਮੁੱਦਾ ਹੀ ਇੱਕ ਐਸਾ ਹੈਗਾ ਸੀ ਜੋ ਕਿ ਕਾਫੀ ਸਮੇਂ ਤੋਂ ਜਿਹੜਾ ਹੈਗਾ ਸੀ ਉਹ ਅਟਕਿਆ ਹੋਇਆ ਸੀ। ਹੁਣ ਸੰਧਵਾਂ ਸਾਹਿਬ ਨੇ ਇਸ ਬਾਰੇ ਸਪਸ਼ਟੀਕਰਨ ਤਾਂ ਦਿੱਤਾ ਹੈ ਕਿ ਜਲਦੀ ਹੀ ਤੁਹਾਨੂੰ ਦਿੱਤੇ ਜਾਣਗੇ, ਤੁਹਾਡੇ ਹਜ਼ਾਰ ਹਜ਼ਾਰ ਰੁਪਏ ਤੁਹਾਡੇ ਖਾਤਿਆਂ 'ਚ ਜ਼ਰੂਰ ਭੇਜਾਂਗੇ, ਲੇਕਿਨ ਕਿਤੇ ਨਾ ਕਿਤੇ ਅਜੇ ਜਿਹੜੇ ਵੋਟਰ ਹੈਗੇ ਆ, ਜਿਹੜੇ ਸਪੋਰਟਰ ਹੈਗੇ ਆ, ਉਹਨਾਂ ਦੇ ਮਨ ਦੇ ਵਿੱਚ ਇੱਕ ਖਲਬਲੀ ਜਿਹੀ ਮਚੀ ਹੈਗੀ। ਉਹ ਸੋਚਣ ਤੇ ਮਜਬੂਰ ਹੋਏ ਕਿ ਨੇ ਕਿ 2 ਸਾਲ ਦੇ ਕਰੀਬ ਤਾਂ ਹੋ ਚੁੱਕੇ ਨੇ, ਅਜੇ ਤੱਕ ਤਾਂ 1000 ਰੁਪਏ ਉਹਨਾਂ ਦੇ ਖਾਤਿਆਂ ਵਿੱਚ ਆਇਆ ਨਹੀਂ, ਕਿ ਆਉਣ ਵਾਲੇ ਸਮੇਂ 'ਚ ਕੀ ਇਹ ਆ ਪਾਉਂਦਾ, ਇਹ ਤਾਂ ਟਾਈਮ ਹੀ ਦੱਸੇਗਾ। ਲੇਕਿਨ ਕਿਤੇ ਨਾ ਕਿਤੇ ਇਹ ਇੱਕ ਦੋ ਮੁੱਦੇ ਜਿਹੜੇ ਹੈਗੇ ਕਾਫੀ ਸਮੇਂ ਤੋਂ ਜਿਹੜੇ ਹੈਗੇ ਆ ਲਟਕੇ ਹੋਏ ਨਜ਼ਰ ਆਉਂਦੇ ਪਏ ਨੇ ਕਿ ਸਰਕਾਰਾਂ ਕਦੋਂ ਇਹਨਾਂ ਵੱਲ ਖਾਸ ਧਿਆਨ ਦੇਣਗੀਆਂ, ਕਦੋਂ ਇਹਨਾਂ ਨੂੰ ਹੱਲ ਕਰਨਗੀਆਂ, ਇਹ ਤਾਂ ਸਮਾਂ ਹੀ ਦੱਸੇਗਾ। ਲੇਕਿਨ ਫਿਲਹਾਲ ਇੱਕ ਐਨਓਸੀ ਦਾ ਮੁੱਦਾ ਵੀ ਕਾਫੀ ਸਮੇਂ ਤੋਂ ਲਟਕਦਾ ਹੋਇਆ ਨਜ਼ਰ ਆਉਂਦਾ ਪਿਆ, ਨਾਲ ਦੇ ਨਾਲ ਇੱਕ ਰੇਤਾ ਦਾ ਮੁੱਦਾ ਵੀ ਕਾਫੀ ਸਮੇਂ ਤੋਂ ਲਟਕਦਾ ਹੋਇਆ ਨਜ਼ਰ ਆਉਂਦਾ ਪਿਆ। ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦੇ ਕਰਕੇ ਵੀ ਹੁਣ ਜਿਹੜੇ ਸਿਆਸਤਦਾਨਾਂ ਨੂੰ ਹੈਗਾ ਆ ਲੋਕਾਂ ਦਾ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਪਿਆ, ਕਿਉਂਕਿ ਲੋਕ ਜਦੋਂ ਇਹ ਗੱਲ ਦਾ ਸਵਾਲ ਪੁੱਛਦੇ ਨੇ ਤੇ ਕਿਤੇ ਨਾ ਕਿਤੇ ਗੋਲਮੋਲ ਗੱਲ ਹੋ ਕੇ ਜਿਹੜਾ ਆਪਣਾ ਪੱਲਾ ਝਾੜ ਦਿੱਤਾ ਜਾਂਦਾ ਹੈ। ਤੁਹਾਡਾ ਕੀ ਕਹਿਣਾ ਇਸ ਬਾਰੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਸੁਝਾਅ ਵੀ ਦਿਓ ਤੇ ਚੈਨਲ ਸਾਡੇ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ।
ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਿਆਂ ਨੂੰ ਉਂਗਲਾਂ ਲਾ ਦੇਣਗੇ, ਇਹਨਾਂ ਨੂੰ 4-4 ਹਜ਼ਾਰ ਦਾ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ।
ਨਹੀਂ ਜੀ, ਸਾਰੇ
ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਇਹ ਗੱਲ ਹੋਈ ਨਾ ਵੀ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ 10 ਵਾਰੀ ਗਏ ਤਾਂ ਸਾਨੂੰ ਗਾਂਹ ਹੀ ਨਹੀਂ ਵੜਨ ਦਿੰਦੇ। ਤੇ ਤੁਹਾਡੇ ਗਾਂਹ ਹੀ ਨਹੀਂ ਹੋਣ ਦਿੰਦਾ, ਸਾਡੀ ਕੋਈ ਗੱਲ ਨਹੀਂ ਸੁਣਦੇ। ਤੁਹਾਡੇ ਕੋਲ 10 ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਹੈ?
ਇੱਥੇ ਬੁਲਾ ਲੈਂਦੇ।
ਇੱਥੇ ਆਉਣਾ, ਸਾਨੂੰ ਕੋਈ ਗੱਲ ਨਹੀਂ ਕਰਨ ਦਿੰਦਾ, ਬੁਲਾਉਣਾ ਕੀ ਅਸੀਂ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਸਾਨੂੰ ਉੱਥੇ ਵੀ ਮੈਂ ਕੱਲੇ ਨੇ ਵੋਟ ਪਾਈ, ਕੱਲਾ ਗੱਲ
ਮੈਂ ਦੱਸਦਾ। ਭੈਣ ਮੇਰੀ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਆ, 10 ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? 10 ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ।
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜਾ ਜਾ ਹੰਭ ਕੇ।
ਨਹੀਂ, ਤੂੰ ਭੈਣੇ ਕਿਹੜੇ ਫੋਨ ਤੇ ਫੋਨ ਕੀਤਾ?
ਇੱਥੇ ਆ ਜਾਂਦੇ ਪੁੱਛਦੇ ਨੇ ਕਿੰਨੀ ਵਾਰੀ ਤੁਹਾਡੇ ਕੋਲ
ਗਏ। ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ, ਕਿਸੇ ਦੇ ਮਗਰ ਨਾ ਲੱਗਿਆ ਕਰ।
ਇਹ ਤੁਸੀਂ ਨਹੀਂ ਗਏ ਕਿੰਨੀ ਵਾਰੀ? ਕਿੰਨੀ ਵਾਰੀ ਗਏ? ਕੋਈ ਗੱਲ ਨਹੀਂ ਸੁਣੀ।
ਪਹਿਲੀ ਵਾਰੀ ਸਾਡੇ ਘਰੇ ਆਏ।
ਫੋਨ ਲਾ ਦੇ ਸਾਈਕਲੇ, ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ, ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ, ਕੋਈ ਬਹਿ ਨਹੀਂ ਆਇਆ।
ਬਣਾਇਆ ਜੀ ਮੁੰਡੇ ਨੇ ਜੀ। ਹਾਂਜੀ।
ਮਰ ਗਿਆ ਤਾਂ
ਹਾਂਜੀ, ਵਕੀਲ ਸਾਹਿਬ ਆਏ ਆ ਜੀ।
2 ਸਾਲ ਹੋ ਗਏ ਆ, 2 ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾਂ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ।
ਬਾਈ, ਫੋਨ ਪਿੱਛੇ ਲਿਆ ਕੇ ਯਾਰ, ਕਿਉਂ ਦੂਜੇ ਨੂੰ ਖਰਾਬ ਕਰੀ ਜਾਂਦਾ?
ਆਪਣਾ ਵਕੀਲ ਸਾਹਿਬ ਨੂੰ ਮਿਲਾਇਆ ਜੀ, ਵਕੀਲ ਸਾਹਿਬ ਨੂੰ ਮਿਲਾਇਆ ਜੀ। ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਏ ਸੀ ਜੀ ਵਕੀਲ ਸਾਹਿਬ ਜੀ।
ਆਏ ਕਿੱਥੇ ਸੀ?
ਆਏ ਜੀ, ਆਏ ਆ ਜੀ।
ਉਹਨਾਂ ਦਾ ਮੇਰੇ ਕੋਲ ਸੀ ਆਏ।
ਹਾਂਜੀ ਹਾਂਜੀ।
ਇਹਦੇ ਕੋਲ ਆ ਕੇ ਨਹੀਂ ਗੱਲ?
ਨਹੀਂ, ਇਹ ਅੱਗੇ ਬੈਠੇ ਮਹਾਰਾਜ ਜੀ ਹਜ਼ੂਰੀ ਤੇ ਜੀ। ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਜੀ ਆ ਜੀ, ਇਹਨੇ ਦੱਸਿਆ ਜੀ। ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ ਹਾਂਜੀ।
ਹਜ਼ਾਰ ਨਹੀਂ ਦਿੱਤਾ ਵੀ ਜਿਹੜਾ ਦਿੱਤਾ ਉਹ ਤਾਂ ਮੰਨਦੀਆਂ ਨਹੀਂ ਤੁਸੀਂ। ਇਹ ਵੀ ਦੇਵਾਂਗੇ, ਇਹ ਵੀ ਦੇਵਾਂਗੇ। ਇਹ ਮੈਂ ਨਾ ਮੁੱਖ ਮੰਤਰੀ ਨੂੰ ਕਿਹਾ ਸੀ ਪਹਿਲਾਂ, ਮੈਂ ਕਿਹਾ ਤੂੰ ਪਹਿਲਾਂ ਹਜ਼ਾਰ ਹਜ਼ਾਰ ਦੇ ਦੇ, ਇਹ ਮੁੜ ਕੇ ਉਹਨਾਂ ਨੂੰ ਦੂਜਿਆਂ ਨੂੰ ਉਂਗਲਾਂ ਲਾ ਦੇਣਗੇ। ਇਹਨਾਂ ਨੂੰ 4-4 ਹਜ਼ਾਰ ਮਹੀਨੇ ਦਾ ਆਉਂਦਾ, ਉਹ ਤਾਂ ਭੁੱਲ ਜਾਣਾ।
ਨਹੀਂ ਜੀ, ਸਾਰੇ
ਉਹ ਕੋਈ ਗੱਲ ਨਹੀਂ, ਇਹ ਵੀ ਕਰਾਂਗੇ, ਨਸ਼ੇ ਵਾਲਾ ਵੀ ਕਰਾਂਗੇ, ਸਾਰਾ ਕਰਾਂਗੇ, ਸਾਰਾ ਕਰਾਵਾਂਗੇ ਭੈਣ ਜੀ।
ਇਹ ਗੱਲ ਕਹੀ ਨਾ ਕਿ ਤੁਸੀਂ ਕੱਲਿਆਂ ਨੇ ਵੋਟ ਪਾਈ ਆ ਤੇ ਵੀ ਕੱਲੇ ਆ ਕੇ ਗੱਲ ਕਰੋ। ਦੱਸੋ ਸਾਡੀ ਕਿਹਦੀ ਗੱਲ ਸੁਣੀ ਤੁਸੀਂ? ਅਸੀਂ 10 ਵਾਰੀ ਗਏ, ਤੂੰ ਸਾਨੂੰ ਗਾਹ ਹੀ ਨਹੀਂ ਵੜਨ ਦਿੰਦੇ ਤੇ ਤੁਹਾਡੇ ਗਾਹ ਹੀ ਨਹੀਂ ਹੋਣ ਦਿੰਦਾ, ਤੁਹਾਡੀ ਕੋਈ ਗੱਲ ਨਹੀਂ ਸੁਣਦੇ। ਤੁਹਾਡੇ ਕੋਲ 10 ਵਾਰੀ ਗਏ ਅਸੀਂ, ਕੋਈ ਸਾਡੀ ਗੱਲ ਸੁਣੀ ਆ? ਇੱਥੇ ਆਓ ਨਾ, ਸਾਨੂੰ ਕੋਈ ਗੱਲ ਨਹੀਂ ਕਰਨ ਦਾ, ਬੁਲਾਉਣਾ ਕੀ ਅਸੀਂ?
ਨਹੀਂ ਭੈਣ ਜੀ, ਮੇਰੀ ਸੁਣੋ ਗੱਲ, ਮੈਂ ਮੇਰੇ ਕੋਲੇ
ਤੁਸੀਂ ਆਪ ਕਹਿ ਕੇ ਗਏ ਸੀ ਨਾ ਤੁਹਾਨੂੰ ਉੱਥੇ ਵੀ ਮੈਂ ਕੱਲਿਆਂ ਨੇ ਵੋਟ ਪਾਈ, ਕੱਲਾ ਗੱਲ ਸੁਣੂਗਾ।
ਮੈਂ ਦੱਸਦਾ। ਭੈਣ ਮੇਰੀ ਇਹ, ਮੇਰੇ ਕੋਲੇ ਜਿਹੜਾ ਮੇਰਾ ਪੁਰਾਣਾ ਨੰਬਰ ਹੈ 10 ਸਾਲਾਂ ਤੋਂ ਉਹੀ ਚੱਲਦਾ, ਠੀਕ ਹੈ? 10 ਬੰਦੇ ਹੋਰ ਰੱਖੇ ਹੋਏ ਆ, ਸਾਰਿਆਂ ਦੇ ਨੰਬਰ ਸਾਰਿਆਂ ਕੋਲੇ ਆ।
ਕੋਈ ਨਹੀਂ ਸੁਣਦਾ, ਕੋਈ ਨਹੀਂ ਸੁਣਦਾ, ਜ਼ਿਆਦਾ ਹੰਬ ਕੇ।
ਤੁਸੀਂ ਕਿਸੇ ਤੂੰ ਭੈਣੇ ਕਿਹੜੇ ਫੋਨ ਤੇ
ਇੱਥੇ ਆ ਜਾਂਦੇ ਪਾਸੇ ਕਿੰਨੀ ਵਾਰੀ ਤੁਹਾਡੇ ਕੋਲੇ ਗਏ।
ਫਿਰ ਉਹੀ ਗੱਲ, ਤੂੰ ਆਪ ਤਾਂ ਕੀਤਾ ਨਹੀਂ ਕਿਸੇ ਦੀ ਗੱਲ, ਕਿਸੇ ਦੇ ਮਗਰ ਨਾ ਲੱਗਿਆ ਕਰ।
ਆ ਤੁਸੀਂ ਨਹੀਂ ਗਏ ਕਿੰਨੀ ਵਾਰੀ? ਕਿੰਨੀ ਵਾਰੀ ਗਏ? ਕੋਈ ਗੱਲ ਨਹੀਂ ਸੁਣੀ।
ਫੋਨ ਲਾ ਦੇ ਸਾਈਕਲੇ, ਇੱਕ ਫੋਨ ਨਹੀਂ ਮੇਰਾ ਤੇਰੇ ਵਰਕਰ ਨੇ, ਇੱਕ ਮਿੰਟ, ਤੇਰੇ ਵਰਕਰ ਨੇ ਨਾ ਤੂੰ ਚੱਕਿਆ ਤੇ ਮੁੰਡਾ ਵੀ ਮੇਰਾ ਮਰ ਗਿਆ, ਕੋਈ ਬਹਿ ਨਹੀਂ ਆਇਆ।
ਬਣਾਇਆ ਜੀ ਮੁੰਡੇ ਨੇ ਜੀ। ਹਾਂਜੀ।
ਮਰ ਗਿਆ ਤਾਂ
ਹਾਂਜੀ, ਵਕੀਲ ਸਾਹਿਬ ਆਏ ਆ ਜੀ।
2 ਸਾਲ ਹੋ ਗਏ ਆ, 2 ਸਾਲ ਹੋ ਗਏ। ਤੇਰਾ ਵਰਕਰ ਕੋਈ ਮੇਰਾ ਰਣਜੀਤ ਸਿੰਘ ਜੱਗਲ ਨਾਂ ਹੈ, ਮੁੰਡਾ ਵੀ ਮੇਰਾ ਗੁਜ਼ਰ ਗਿਆ, ਕੋਈ ਉਹਦੀ ਗੱਲ ਹੀ ਨਹੀਂ।
ਬਾਈ, ਫੋਨ ਪਿੱਛੇ ਲਿਆ ਕੇ ਯਾਰ, ਕਿਉਂ ਦੂਜੇ ਨੂੰ ਖਰਾਬ ਕਰੀ ਜਾਂਦਾ?
ਆਪਣਾ ਵਕੀਲ ਸਾਹਿਬ ਨੂੰ ਮਿਲਾਇਆ ਜੀ, ਵਕੀਲ ਸਾਹਿਬ ਨੂੰ ਮਿਲਾਇਆ ਜੀ। ਹਾਂਜੀ, ਵਕੀਲ ਸਾਹਿਬ ਸੱਦੇ ਆਇਆ ਸੀ ਜੀ। ਹਾਂਜੀ, ਆਏ ਸੀ ਜੀ ਵਕੀਲ ਸਾਹਿਬ ਜੀ।
ਆਏ ਕਿੱਥੇ ਸੀ?
ਆਏ ਜੀ, ਆਏ ਆ ਜੀ।
ਉਹਨਾਂ ਦਾ ਮੇਰੇ ਕੋਲ ਸੀ ਆਏ।
ਹਾਂਜੀ ਹਾਂਜੀ।
ਇਹਦੇ ਕੋਲ ਆ ਕੇ ਨਹੀਂ ਗੱਲ?
ਨਹੀਂ, ਇਹ ਅੱਗੇ ਬੈਠੇ ਮਹਾਰਾਜ ਜੀ ਹਜ਼ੂਰੀ ਤੇ ਜੀ। ਉਹ ਕਹਿੰਦਾ ਵੀ ਐ ਕਰਕੇ ਕੋਈ ਨਹੀਂ, ਇੱਕੋ ਗੱਲ ਕਰ ਲਈ ਦਾ ਲੜਕਾ ਕਹਿੰਦਾ ਜੀ। ਇਹ ਅੱਗੇ ਬੈਠਾ ਜੀ ਆ ਜੀ, ਇਹਨੇ ਦੱਸਿਆ ਜੀ। ਹਾਂਜੀ, ਇਹ ਅੱਜ ਮੁੱਕਰਦਾ ਜੀ। ਹਾਂਜੀ ਹਾਂਜੀ।
ਮੈਂ ਵੀ ਆਉਂਗਾ, ਮੈਨੂੰ ਵਕੀਲ ਨੇ ਕਹਿੰਦਾ ਮੈਂ ਜਾਣਾ। ਠੀਕ ਹੈ, ਮੈਂ
ਵੋਟਾਂ ਵਾਲੇ ਬਾਪੂ ਕਹਿੰਦੇ ਮੁੜ ਕੇ।